ਦੋਸਤੋ ਤੁਹਾਡੇ ਕੋਲ ਮੋਬਾਈਲ ਫੋਨ ਮੌਜੂਦ ਹੈ ਮੋਬਾਈਲ ਫੋਨ ਦੇ ਵਿੱਚ ਕੈਮਰਾ ਵੀ ਮੌਜੂਦ ਹੈ ਅਤੇ ਇਹੀ ਤੁਹਾਡੇ ਫੋਨ ਵਿੱਚਲਾ ਕੈਮਰਾ ਤੁਹਾਡੀ ਜਸੂਸੀ ਕਰਦਾ ਹੁੰਦਾ ਹੈ ਤਾਂ ਫਿਰ ਜੇਕਰ ਤੁਹਾਡੇ ਮੋਬਾਈਲ ਦਾ ਕੈਮਰਾ ਤੁਹਾਡੀ ਜਸੂਸੀ ਕਰਦਾ ਹੋਵੇ ਇਸ ਨੂੰ ਆਪਾਂ ਬੰਦ ਕਿਸ ਤਰ੍ਹਾਂ ਕਰ ਸਕਦੇ ਹਾਂ ਅਤੇ ਆਪਾਂ ਆਪਣੇ ਮੋਬਾਈਲ ਦੇ ਵਿੱਚ ਕਿਹੜੀ ਸੈਟਿੰਗ ਕਰਾਂਗੇ ਕਿ ਜਿਸ ਦੇ ਨਾਲ ਸਾਡੇ ਮੋਬਾਈਲ ਵਿੱਚਲਾ ਕੈਮਰਾ ਸਾਡੀ ਜਸੂਸੀ ਕਰੇ ਹੀ ਨਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਸਾਰਾ ਕੁਝ ਦੇਖਾਂਗੇ ਸਤਿ ਸ੍ਰੀ ਅਕਾਲ ਜੀ ਬਾਈਟ ਪੰਜਾਬੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੈਂ ਹਾਂ ਅਵਤਾਰ ਸਿੰਘ ਕੰਬੋਜ ਤਾਂ ਫਿਰ ਅੱਗੇ ਵਧਣ ਤੋਂ ਪਹਿਲਾਂ फटाफट ਕਰ ਲੋ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਦੀ ਪੰਜਾਬੀ ਚੈਨਲ ਨੂੰ Facebook ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਆਓ ਫਿਰ ਆਪਾਂ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਪਹਿਲਾਂ ਚੈੱਕ ਕਰਦੇ ਹਾਂ ਕਿ ਕੀ ਤੇ ਸਾਡਾ ਕੈਮਰਾ ਸਾਡੀ ਜੁਸੂਸੀ ਤਾਂ ਨਹੀਂ ਕਰ ਰਿਹਾ ਅਤੇ ਆਪਾਂ ਮੋਬਾਈਲ ਦੇ ਵਿੱਚ ਉਹ ਸੈਟਿੰਗ ਵੀ ਔਨ ਕਰਦੇ ਹਾਂ ਜਿਸ ਦੇ ਨਾਲ ਅਸੀਂ ਜੁਸੂਸੀ ਹੋਣ ਤੋਂ ਬਚ ਸਕੀਏ ਮੋਬਾਈਲ ਫੋਨ ਦੇ ਵਿੱਚ ਕੈਮਰਾ ਇਸ ਲਈ ਹੁੰਦਾ ਹੈ ਕਿ ਜਦੋਂ ਅਸੀਂ ਕੈਮਰੇ ਨੂੰ ਔਨ ਕਰਦੇ ਹਾਂ ਤਾਂ ਉਹਦੇ ਨਾਲ ਅਸੀਂ ਫੋਟੋ ਖਿੱਚ ਸਕੀਏ ਤੇ ਵੀਡੀਓ ਬਣਾ ਲੇਕਿਨ ਕੈਮਰਾ ਜਸੂਸੀ ਕਦੋਂ ਕਰਦਾ ਹੈ ਜਦੋਂ ਅਸੀਂ ਆਪਣੇ ਕੈਮਰੇ ਨੂੰ ਔਨ ਵੀ ਨਾ ਕਰੀਏ ਅਤੇ ਆਟੋਮੈਟਿਕਲੀ ਕਿਸ ਨਾ ਕਿਸੇ ਹੋਰ ਐਪਲੀਕੇਸ਼ਨ ਦੇ ਉੱਪਰ ਜਾਂ ਫਿਰ ਆਪਾਂ ਕਹੀਏ ਕਿ ਕਿਸੇ ਐਪਲੀਕੇਸ਼ਨ ਨੇ ਸਾਡੀ ਜਸੂਸੀ ਕਰਨ ਦੇ ਲਈ ਸਾਡੇ ਮੋਬਾਈਲ ਦੇ ਵਿੱਚ ਕੈਮਰਾ ਔਨ ਕੀਤਾ ਹੁੰਦਾ ਹੈ ਤਾਂ ਹੁਣ ਇਸ ਨੂੰ ਆਪਾਂ ਚੈੱਕ ਕਿਸ ਤਰ੍ਹਾਂ ਕਰ ਸਕਦੇ ਹਾਂ ਇਸ ਦੇ ਲਈ ਆਪਾਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਐਪਲੀਕੇਸ਼ਨਸ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਐਪ ਮੈਨੇਜਮੈਂਟ ਨੂੰ ਖੋਲ ਲਵਾਂਗੇ ਇੱਥੋਂ ਕਾਫੀ ਸਾਰੀ ਐਪਲੀਕੇਸ਼ਨਾਂ ਸਾਨੂੰ ਨਜ਼ਰ ਆਣ ਗਈਆਂ ਇਹਨਾਂ ਦੇ ਵਿੱਚੋਂ ਆਪਾਂ ਕੈਮਰੇ ਵਾਲੀ ਐਪਲੀਕੇਸ਼ਨ ਦੇ ਉੱਪਰ ਜਾਣਾ ਹੈ ਹੁਣ ਆਪਾਂ ਇਹਨਾਂ ਦੇ ਵਿੱਚੋਂ ਕੁਝ ਸੈਟਿੰਗਾਂ ਚੈੱਕ ਕਰਾਂਗੇ ਸਭ ਤੋਂ ਪਹਿਲਾਂ ਆਪਾਂ ਪਰਮਿਸ਼ਨ ਵਾਲੀ ਸੈਟਿੰਗ ਦੇ ਉੱਪਰ ਜਾਵਾਂਗੇ ਕਿਉਂਕਿ ਇਹ ਬਹੁਤ ਇੰਪੋਰਟੈਂਟ ਸੈਟਿੰਗ ਹੁੰਦੀ ਹੈ ਪਰਮਿਸ਼ਨ ਦੇ ਉੱਪਰ ਤੁਸੀਂ ਜਾ ਕੇ ਦੇਖੋਗੇ ਕਿ ਇੱਥੇ ਕੈਮਰਾ ਲੋਕੇਸ਼ਨ ਮਾਈਕ੍ਰੋਫੋਨ ਫੋਟੋ ਐਂਡ ਵੀਡੀਓ ਆਦਿ ਕਈ ਪ੍ਰਕਾਰ ਦੀਆਂ ਪਰਮਿਸ਼ਨਾਂ ਇੱਥੇ ਤੁਹਾਨੂੰ ਨਜ਼ਰ ਆ ਜਾਣਗੀਆਂ ਹੁਣ ਸਭ ਤੋਂ ਪਹਿਲਾਂ ਆਪਾਂ ਕੈਮਰੇ ਵਾਲੀ ਆਪਸ਼ਨ ਨੂੰ ਦੇਖ ਲੈਣੇ ਆ ਇਸ ਦੇ ਵਿੱਚ ਕੁਝ ਆਪਸ਼ਨਾਂ ਹੋਰ ਨੇ ਅਲੋ ਓਨਲੀ ਵਾਈਲ ਯੂਜ਼ਿੰਗ ਦਾ ਐਪਲੀਕੇਸ਼ਨ ਆਸਕ ਐਵਰੀ ਟਾਈਮ ਐਂਡ ਡੋਟ ਅਲੋ ਕਿ ਕੈਮਰਾ ਕਦੋਂ ਆਨ ਹੋਵੇ ਇਸ ਦੇ ਵਿੱਚੋਂ ਸਭ ਤੋਂ ਬਿਹਤਰ ਆਪਸ਼ਨ ਹੁੰਦੀ ਹੈ ਅਲੋ ਓਨਲੀ ਵਾਈਲ ਯੂਜ਼ਿੰਗ ਦਾ ਐਪਲੀਕੇਸ਼ਨ ਇਸ ਆਪਸ਼ਨ ਨੂੰ ਤੁਸੀਂ ਆਨ ਕਰ ਲੈਣਾ ਹੈ ਇਸ ਦੇ ਨਾਲ ਜਦੋਂ ਤੁਸੀਂ ਆਪਣਾ ਮੋਬਾਈਲ ਦਾ ਕੈਮਰਾ ਖੋਲੋਗੇ ਉਦੋਂ ਹੀ ਇਹ ਕੈਮਰਾ ਰਿਕਾਰਡਿੰਗ ਕਰੇਗਾ ਹੁਣ ਆਪਾਂ ਵਾਪਸ ਜਾਵਾਂਗੇ ਹੁਣ ਆਪਾਂ ਮਾਈਕ੍ਰੋਫੋਨ ਵਾਲੀ অপਸ਼ਨ ਦੇ ਉੱਪਰ ਕਲਿੱਕ ਕਰਾਂਗੇ ਅਤੇ ਇਸ ਨੂੰ ਵੀ ਆਪਾਂ ਅਲੋ ਓਨਲੀ ਵਾਈਲ ਯੂজিং ਦਾ ਐਪਲੀਕੇਸ਼ਨ ਵਾਲੀ ਸੈਟਿੰਗ ਨੂੰ ਆਪਾਂ ਔਨ ਕਰ ਲੈਣਾ ਹੈ ਇਸ ਦੇ ਨਾਲ ਹੀ ਲੋਕੇਸ਼ਨ ਵਾਲੀ অপਸ਼ਨ ਨੂੰ ਵੀ ਤੁਸੀਂ ਅਲੋ ਓਨਲੀ ਵਾਈਲ ਯੂজিং ਦਾ ਐਪਲੀਕੇਸ਼ਨ ਕਰ ਸਕਦੇ ਹੋ ਅਤੇ ਫੋਟੋ ਐਂਡ ਵੀਡੀਓ ਵਾਲੀ অপਸ਼ਨ ਨੂੰ ਤੁਸੀਂ ਆਲਵੇਜ਼ ਅਲੋ ਆਲ ਕਰਕੇ ਰੱਖ ਸਕਦੇ ਹੋ ਹੁਣ ਇੱਥੋਂ ਆਪਾਂ ਵਾਪਸ ਆ ਜਾਵਾਂਗੇ ਵਾਪਸ ਆਉਣ ਤੋਂ ਬਾਅਦ ਸਟੋਰੇਜ ਯੂਜੇਜ ਡਾਟਾ ਯੂਜੇਜ ਵਾਲੀ অপਸ਼ਨ ਦੇ ਉੱਪਰ ਆਪਾਂ ਕਲਿੱਕ ਕਰਨਾ ਹੈ ਅਤੇ ਇੱਥੋਂ ਤੁਸੀਂ ਦੇਖੋਗੇ ਕਿ ਬੈਕਗ੍ਰਾਉਂਡ ਡਾਟਾ ਵਾਲੀ ਆਪਸ਼ਨ ਜੇਕਰ ਡਿਫਾਲਟ ਔਨ ਹੋਵੇ ਤਾਂ ਫਿਰ ਇਸ ਨੂੰ ਤੁਸੀਂ ਬੰਦ ਕਰ ਸਕਦੇ ਹੋ ਕਿਉਂਕਿ ਜਦੋਂ ਅਸੀਂ ਕੈਮਰੇ ਦੀ ਵਰਤੋਂ ਕਰ ਹੀ ਨਹੀਂ ਰਹੇ ਤਾਂ ਉਸ ਵਕਤ ਬੈਕਗ੍ਰਾਉਂਡ ਡਾਟਾ ਔਨ ਕਰਨ ਦੀ ਕੋਈ ਤਕ ਹੀ ਨਹੀਂ ਬਣਦੀ ਤਾਂ ਫਿਰ ਇਸ ਪਰਮਿਸ਼ਨ ਨੂੰ ਆਪਾਂ ਬੰਦ ਕਰ ਦੇਵਾਂਗੇ ਕਿਉਂਕਿ ਇਸ ਦੇ ਨਾਲ ਬੈਕਗ੍ਰਾਉਂਡ ਦੇ ਵਿੱਚ ਡਾਟੇ ਦੀ ਵਰਤੋਂ ਨਹੀਂ ਹੋਵੇਗੀ ਹੁਣ ਆਪਾਂ ਇੱਕ ਚੀਜ਼ ਹੋਰ ਬਹੁਤ ਜ਼ਰੂਰੀ ਚੀਜ਼ ਹੈ ਜਿਹੜੀ ਨੂੰ ਚੈੱਕ ਕਰਾਂਗੇ ਕਿ ਕਿਤੇ ਸਾਡੇ ਮੋਬਾਈਲ ਦੇ ਵਿੱਚਲਾ ਕੈਮਰਾ ਸਾਡੀ ਜੂਸੂਸੀਤਾ ਨਹੀਂ ਕਰ ਰਿਹਾ ਉਸ ਲਈ ਆਪਾਂ ਆਪਣੇ ਮੋਬਾਈਲ ਦੇ ਵਿੱਚ ਮੌਜੂਦ ਕੈਮਰੇ ਦੇ ਉੱਪਰ ਕਲਿੱਕ ਕਰਾਂਗੇ ਕੈਮਰੇ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਸੱਜੇ ਹੱਥ ਉੱਪਰ ਤਿੰਨ ਲਾਈਨਾਂ ਦੇ ਉੱਪਰ ਆਪਾਂ ਕਲਿੱਕ ਕਰ ਲਵਾਂਗੇ ਐਥੋਂ ਫਿਰ ਆਪਾਂ ਕੈਮਰੇ ਦੀ ਸੈਟਿੰਗ ਦੇ ਵਿੱਚ ਜਾਵਾਂਗੇ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਇਹਨਾਂ ਆਪਸ਼ਨਾਂ ਦੇ ਵਿੱਚੋਂ ਅਬਾਊਟ ਕੈਮਰਾ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲੈਣਾ ਹੈ ਅਤੇ ਇੱਥੋਂ ਤੁਸੀਂ ਦੇਖੋ ਤੁਹਾਡੇ ਮੋਬਾਈਲ ਦੇ ਵਿੱਚ ਲਈ ਜੋ ਕੈਮਰਾ ਵਾਲੀ ਐਪਲੀਕੇਸ਼ਨ ਹੈ ਉਸ ਦਾ ਵਰਜ਼ਨ ਤੁਸੀਂ ਨੋਟ ਕਰਕੇ ਰੱਖ ਲਓ ਅਤੇ ਉਸ ਤੋਂ ਬਾਅਦ ਹੁਣ ਇਸ ਵਰਜ਼ਨ ਨੂੰ ਆਪਾਂ ਮਿਲਾਵਾਂਗੇ ਕਿ ਸਾਡੇ ਮੋਬਾਈਲ ਦੇ ਵਿੱਚ ਮੌਜੂਦ ਕਿਤੇ ਕੋਈ ਹੋਰ ਕੈਮਰਾ ਤਾਂ ਨਹੀਂ ਹੈਗਾ ਜਿਹੜਾ ਸਾਡੀ ਜੁਸੂਸੀ ਕਰਦਾ ਹੋਵੇ ਹੁਣ ਆਪਾਂ ਵਾਪਸ ਆ ਜਾਵਾਂਗੇ ਵਾਪਸ ਆ ਜਾਣ ਤੋਂ ਬਾਅਦ ਤੁਸੀਂ ਬਿਲਕੁਲ ਬਾਹਰ ਆ ਜਾਣਾ ਹੈ ਅਤੇ ਫਿਰ ਤੁਸੀਂ ਪਲੇ ਸਟੋਰ ਦੇ ਉੱਪਰ ਕਲਿੱਕ ਕਰਨਾ ਹੈ ਅਤੇ ਸੱਜੇ ਹੱਥ ਉੱਪਰ ਆਪਣੇ ਪ੍ਰੋਫਾਈਲ ਆਈਕਨ ਦੇ ਉੱਪਰ ਕਲਿੱਕ ਕਰ ਲੈਣਾ ਹੈ ਅਤੇ ਫਿਰ ਇਹਨਾਂ ਆਪਸ਼ਨਾਂ ਦੇ ਵਿੱਚੋਂ ਸਭ ਤੋਂ ਹੇਠਾਂ ਹੈਲਪ ਐਂਡ ਫੀਡਬੈਕ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲੈਣਾ ਹੈ ਤਾਂ ਇਸ ਦੇ ਵਿੱਚ ਥੋੜਾ ਸਕਰੋਲ ਕਰਕੇ ਹੇਠਾਂ ਜਾ ਕੇ ਅਤੇ ਇੱਥੇ ਸਰਚ ਹੈਲਪ ਦੇ ਉੱਪਰ ਤੁਸੀਂ ਡਿਲੀਟ ਲਿਖ ਕੇ ਸਰਚ ਕਰਨਾ ਹੈ ਇੱਥੇ ਤੁਹਾਡੇ ਸਾਹਮਣੇ ਡਿਲੀਟ ਐਪਸ ਔਨ ਯੋਰ ਐਂਡਰੋਇਡ ਡਿਵਾਈਸ ਡਿਲੀਟ ਵਾਲੀ ਪਹਿਲੀ ਵਾਲੀ ਆਪਸ਼ਨ ਆ ਜਾਵੇਗੀ ਆਪਾਂ ਇਸ ਦੇ ਉੱਪਰ ਕਲਿੱਕ ਕਰ ਲੈਣਾ ਹੈ ਅਤੇ ਇੱਥੇ ਡਿਲੀਟ ਐਪਸ ਦੈਟ ਯੂ ਹੈਵ ਇੰਸਟਾਲਡ ਵਾਲੀ অপਸ਼ਨ ਦੇ ਪਹਿਲੇ ਨੰਬਰ ਦੇ ਉੱਪਰ ਜਿੱਥੇ ਨੀਲਾ ਰੰਗ ਦੇ ਵਿੱਚ ਲਿਖਿਆ ਹੋਇਆ ਹੈ ਕਿ ਟੈਪ ਟੂ ਗੋ ਟੂ ਐਪਲੀਕੇਸ਼ਨ ਸੈਟਿੰਗ ਆਪਾਂ ਇਸ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਇੱਥੋਂ ਫਿਰ ਤੁਸੀਂ ਕੈਮਰੇ ਵਾਲੀ অপਸ਼ਨ ਦੇ ਉੱਪਰ ਜਾਣਾ ਹੈ ਅਤੇ ਕੈਮਰੇ ਨੂੰ ਖੋਲ ਕੇ ਤੁਸੀਂ ਇੱਥੋਂ ਉਸ ਦਾ ਵਰਜਨ ਨੋਟ ਕਰਨਾ ਹੈ ਹੁਣ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਜਿਹੜਾ ਵਰਜਨ ਅਸੀਂ ਨੋਟ ਕੀਤਾ ਸੀ ਉਹੀ ਵਾਲਾ ਵਰਜਨ ਇੱਥੇ ਵੀ ਸਾਨੂੰ ਨਜ਼ਰ ਆ ਰਿਹਾ ਹੈ ਇਸ ਦਾ ਮਤਲਬ ਸਾਡੇ ਮੋਬਾਈਲ ਫੋਨ ਦੇ ਵਿੱਚ ਜਿਹੜੀ ਕੈਮਰੇ ਵਾਲੀ ਐਪਲੀਕੇਸ਼ਨ ਅਸੀਂ ਦੇਖ ਰਹੇ ਹਾਂ ਉਹੀ ਐਪਲੀਕੇਸ਼ਨ ਇੱਥੇ ਮੌਜੂਦ ਹੈ ਜੇਕਰ ਇਹ ਵਰਜਨ ਕੋਈ ਹੋਰ ਹੋਇਆ ਉਹ ਵਰਜਨ ਕੋਈ ਹੋਰ ਹੋਇਆ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਕੋਈ ਸਪਾਈ ਕੈਮਰਾ ਹੋਰ ਕਿਸੇ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਇੰਸਟਾਲ ਹੋ ਚੁੱਕਾ ਹੈ ਜਿਹੜਾ ਤੁਹਾਡੀ ਜਸੂਸੀ ਕਰ ਰਿਹਾ ਹੈ ਅਤੇ ਜੇਕਰ ਇਹ ਨੰਬਰ ਉਹੀ ਵਾਲੇ ਹੋਏ ਜੋ ਪਹਿਲਾਂ ਨੋਟ ਕਰਕੇ ਰੱਖੇ ਸੀ ਤਾਂ ਫਿਰ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਸਮਝ ਸਕਦੇ ਹੋ ਇਸ ਦੇ ਨਾਲ ਹੀ ਇਸ ਨੂੰ ਹੋਰ ਪੁਖਤਾ ਕਰਨ ਦੇ ਲਈ ਆਪਾਂ ਇੱਥੋਂ ਵਾਪਸ ਜਾਵਾਂਗੇ ਵਾਪਸ ਜਾਣ ਤੋਂ ਬਾਅਦ ਉੱਪਰ ਸਰਚ ਆਈਟਮ ਦੇ ਵਿੱਚ ਆਪਾਂ ਕੈਮਰਾ ਲਿਖ ਕੇ ਸਰਚ ਕਰਾਂਗੇ ਅਤੇ ਇੱਥੋਂ ਦੇਖਾਂਗੇ ਕਿ ਮੋਬਾਈਲ ਫੋਨ ਦੇ ਵਿੱਚ ਕਿੰਨੇ ਕੈਮਰੇ ਇਸ ਵਕਤ ਇੰਸਟਾਲ ਹੈ ਹੁਣ ਤੁਸੀਂ ਇੱਥੇ ਦੇਖੋ ਪਹਿਲਾ ਕੈਮਰਾ ਉਹੀ ਵਾਲਾ ਨਜ਼ਰ ਆ ਰਿਹਾ ਜਿਹੜਾ ਸਾਡੇ ਮੋਬਾਈਲ ਫੋਨ ਦੇ ਵਿੱਚ ਮੌਜੂਦ ਸੀ ਅਤੇ ਇਸ ਦੇ ਨਾਲ ਹੀ ਇੱਕ ਓਪਨ ਕੈਮਰਾ ਵੀ ਇੱਥੇ ਨਜ਼ਰ ਆ ਰਿਹਾ ਹਾਲਾਂਕਿ ਇਹ ਓਪਨ ਕੈਮਰਾ ਮੈਂ ਖੁਦ ਇੰਸਟਾਲ ਕੀਤਾ ਹੋਇਆ ਆਪਣੇ ਮੋਬਾਈਲ ਫੋਨ ਦੇ ਵਿੱਚ ਕੋਈ ਖਾਸ ਰਿਕਾਰਡਿੰਗ ਕਰਨ ਦੇ ਲਈ ਅਦਰਵਾਈਜ਼ ਇੱਥੇ ਜੇਕਰ ਕੋਈ ਹੋਰ ਕੈਮਰਾ ਨਜ਼ਰ ਆ ਰਿਹਾ ਹੋਵੇ ਜਿਹੜਾ ਤੁਸੀਂ ਇੰਸਟਾਲ ਨਹੀਂ ਕੀਤਾ ਤਾਂ ਫਿਰ ਉਸ ਦੇ ਉੱਪਰ ਕਲਿੱਕ ਕਰਕੇ ਤੁਸੀਂ ਉਸ ਨੂੰ ਇੱਥੋਂ ਅਨਇੰਸਟਾਲ ਕਰ ਸਕਦੇ ਹੋ ਸੋ ਇਸ ਤਰ੍ਹਾਂ ਕਰਨ ਨਾਲ ਤੁਸੀਂ ਹੁਣ ਸੁਰੱਖਿਅਤ ਮਹਿਸੂਸ ਕਰ ਸਕਦੇ ਹੋ ਕਿ ਤੁਹਾਡੇ ਮੋਬਾਈਲ ਫੋਨ ਦੇ ਵਿੱਚਲਾ ਕੈਮਰਾ ਤੁਹਾਡੀ ਜਸੂਸੀ ਨਹੀਂ ਕਰ ਰਿਹਾ ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ ਧੰਨਵਾਦ ਹੈ ਦੋਸਤੋ ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ ਸਤਿ ਸ੍ਰੀ ਅਕਾਲ ਜੀ